ਜਮਾਤ ਸੱਤਵੀਂ ਦਾ ਪਾਠ ਸੋਲਾਂ, ਤਿ੍ਲੋਚਨ ਦਾ ਕੱਦ। ਇਹਦੀ ਆਪਾਂ ਪਹਿਲਾਂ ਕਹਾਣੀ ਸਮਝ ਲਈ ਆ ਵੀ ਜਿਹੜਾ ਤਿ੍ਲੋਚਨ ਮਾਲੀ ਆ, ਉਹਨੂੰ ਕਿਸੇ ਘਰ ਦੇ ਵਿੱਚ, ਦਿੱਲੀ ਦੇ ਕਿਸੇ ਘਰ ਦੇ ਵਿੱਚ ਮਾਲੀ ਦੇ ਤੌਰ 'ਤੇ ਰੱਖ ਲਿਆ ਵੀ ਤੂੰ ਸਾਡੀਆਂ ਦੋ ਘੰਟੇ ਕਿਆਰੀਆਂ ਨੂੰ ਸਾਫ਼ ਸੁਥਰੀਆਂ ਕਰ ਦਿਆ ਕਰ, ਫੁੱਲ ਬੀਜਿਆ ਕਰ, ਬੂਟੇ ਬੀਜਿਆ ਕਰ, ਸਬਜ਼ੀਆਂ ਬੀਜਿਆ ਕਰ। ਚਲੋ ਮਾਲੀ ਆ ਜਾਂਦਾ ਸੀ, ਪਰ ਆ ਕੇ ਮਾਲੀ ਕੰਮ ਨਹੀਂ ਕਰਦਾ ਸੀ। ਫਿਰ ਉਹਨਾਂ ਨੇ ਸੋਚਿਆ ਵੀ ਹੋ ਸਕਦਾ ਇਹ ਆਪਣੇ ਦਫ਼ਤਰ ਦੇ ਵਿੱਚ ਥੱਕ ਜਾਂਦਾ ਵਾ, ਵੀ ਕਿਉਂ ਨਾ, ਉਹਨਾਂ ਨੇ ਕਿਹਾ ਵੀ ਚਲੋ ਉਹਨੂੰ ਇੱਕ ਚਾ ਕੱਪ ਚਾਹ ਦਾ ਬਣਾ ਦਿਆ ਕਰੋ। ਚਲੋ ਉਹਨੇ ਚਾਹ ਵੀ ਪੀ ਲੈਣੀ, ਪਰ ਉਹਨੇ ਫਿਰ ਵੀ ਇੰਨਾ ਵਧੀਆ ਤਰੀਕੇ ਨਾਲ ਕੰਮ ਨਾ ਕਰਨਾ। ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਵੀ ਕੀ ਗੱਲ ਆ, ਤਾਂ ਕਹਿੰਦਾ ਕਿ ਪਾਣੀ ਦੀ ਘਾਟ ਹੈ ਜੀ, ਪਾਣੀ ਨਹੀਂ ਮਿਲਦਾ। ਫਿਰ ਕਹਿੰਦਾ ਕਿ ਜ਼ਮੀਨ ਵੀ ਕਹਿੰਦੇ ਬਹੁਤੀ ਵਧੀਆ ਨਹੀਂ, ਖਾਦ ਵੀ ਬਹੁਤੀ ਵਧੀਆ ਨਹੀਂ ਹੈਗੀ ਅਤੇ ਥਾਂ ਵੀ ਘੱਟ ਹੈਗੀ ਆ। ਇਹ ਸਾਰੀਆਂ ਗੱਲਾਂ ਬਾਤਾਂ ਜਾਣੀ ਉਹਨਾਂ ਨੇ ਕਹਿ ਤਾ। ਫਿਰ ਚਲੋ ਉਹਨਾਂ ਨੇ ਪਾਣੀ ਦਾ ਪ੍ਰਬੰਧ ਵੀ ਕਰ ਲਿਆ, ਠੀਕ ਆ, ਅਤੇ ਖਾਦ ਵੀ ਕਹਿੰਦਾ ਵਧੀਆ ਨਹੀਂ ਹੈਗੀ। ਚਲੋ ਉਹਨਾਂ ਨੇ ਇਹ ਸਾਰਾ ਦੇਖਿਆ। ਫਿਰ ਦੋਵੇਂ ਤੀਵੀਂ ਆਦਮੀ ਨੇ ਸੋਚਿਆ ਵੀ ਹੁਣ ਕਿਉਂ ਨਾ ਆਪਾਂ ਨਾਲ ਆਪ ਕੰਮ ਕਰੀਏ, ਵੀ ਫਿਰ ਹੀ ਆਪਾਂ ਨੂੰ ਅਸਲੀ ਗੱਲ ਪਤਾ ਲੱਗੂਗੀ। ਚਲੋ ਜੀ, ਦੋਵੇਂ ਤੀਵੀਂ ਆਦਮੀ ਦੋਨੇ ਜਣੇ ਲੱਗ ਗਏ ਨਾਲ ਕੰਮ ਕਰਨ ਦਾ। ਚਲੋ ਦੇਖਿਆ ਉਹਨਾਂ ਨੇ, ਵਾਕਈ ਪਾਣੀ ਦੀ ਵੀ ਕਿੱਲਤ ਸੀਗੀ, ਕਿਉਂਕਿ ਦਿੱਲੀ ਦੇ ਵਿੱਚ ਸੀ ਘਰ, ਧਰਤੀ ਜਿਹੜੀ ਨੀਚੇ ਲਾ ਲਾਉਣ ਸੀ ਜਿੱਥੇ ਉਹਨਾਂ ਨੇ ਬੀਜਣਾ ਸੀ, ਉਹ ਵੀ ਜਗ੍ਹਾ ਘੱਟ ਸੀ। ਫਿਰ ਉਹਨਾਂ ਨੇ ਦੇਖਿਆ ਵੀ ਜ਼ਮੀਨ ਆ ਉਹ ਵੀ ਸ਼ੋਰੇ ਵਾਲੀ ਆ, ਵਧੀਆ ਨਹੀਂ ਹੈਗੀ, ਖਾਦ ਵੀ ਬਹੁਤੀ ਵਧੀਆ ਨਹੀਂ ਸੀਗੀ। ਚਲੋ ਉਹਨਾਂ ਨੇ ਆਪ ਜਦੋਂ ਬਾਗਬਾਨੀ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਫਿਰ ਆਪਦੇ ਆਲੇ ਦੁਆਲੇ ਦੇ ਦੋਸਤਾਂ ਦਾ ਪੁੱਛਿਆ, ਵਧੀਆ ਖਾਦਾਂ ਦਾ ਪੁੱਛਿਆ, ਵਧੀਆ ਪ ਪੌਦਿਆਂ ਦਾ, ਪਨੀਰੀ ਦਾ ਪੁੱਛਿਆ। ਇਸ ਤਰੀਕੇ ਨਾਲ ਉਹ ਤਿ੍ਲੋਚਨ ਮਾਲੀ ਦੀ ਆਪ ਸਹਾਇਤਾ ਕਰਨ ਲੱਗ ਪਏ ਅਤੇ ਉਹਦੇ ਨਾਲ ਫਿਰ ਤਿ੍ਲੋਚਨ ਜਿਹੜਾ ਮਾਲੀ ਆ, ਉਹਦੇ ਵਿੱਚ ਵੀ ਜੋਸ਼ ਆ ਗਿਆ ਕੰਮ ਕਰਨ ਦਾ, ਉਹ ਵੀ ਉਦੋਂ ਵੱਧ ਕੇ ਕੰਮ ਕਰਨ ਲੱਗ ਪਿਆ। ਫਿਰ ਕਿਸੇ ਦੋਸਤ ਨੇ ਸਲਾਹ ਦਿੱਤੀ ਵੀ ਤੁਸੀਂ ਐਂ ਕਰੋ ਵੀ ਨੀਚੇ ਦਾ ਜਗ੍ਹਾ ਘੱਟ ਹੈਗੀ, ਤੁਸੀਂ ਆਪਣੇ ਨਾ ਕੋਠੇ ਦੇ ਉੱਤੇ ਕੋਠੇ ਦੇ ਉੱਤੇ ਤੁਸੀਂ ਕਿਆਰੀਆਂ ਬਣਾਓ, ਕਿਉਂਕਿ ਅੱਜ ਆਪ ਅੱਜ ਕੱਲ੍ਹ ਲੋਕ ਬਹੁਤ ਨੇ ਜਿਹੜੇ ਆਪਣੇ ਕੋਠੇ ਦੇ ਉੱਤੇ ਨਾ ਜ਼ਿਆਦਾ ਗਮਲਿਆਂ ਦੇ ਵਿੱਚ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਕੋਠੇ ਦੇ ਉੱਤੇ ਬਣਾਉਣ ਲੱਗ ਗਏ ਹੁਣ ਆਪਣੀਆਂ ਸਬਜ਼ੀਆਂ ਵਗੈਰਾ। ਚਲੋ ਉਹਨਾਂ ਨੇ ਵੀ ਇਸੇ ਤਰੀਕੇ ਨਾਲ ਕੀਤਾ। ਉਹਨਾਂ ਨੇ ਜਾਣੀ ਵੱਡੇ ਪੱਧਰ 'ਤੇ ਕੀਤਾ, ਜਾਣੀ ਫਰਸ਼ ਨੂੰ ਪੁੱਟ ਕੇ ਉਹਦੇ 'ਤੇ ਲੁੱਕ ਪਵਾ ਕੇ ਫਿਰ ਉਹਦੇ ਉੱਤੇ ਵਧੀਆ ਖਾਦ ਪਾਈ, ਠੀਕ ਆ, ਫਿਰ ਵਧੀਆ ਮਿੱਟੀ ਲੈ ਕੇ ਆਂਦੀ, ਮਿੱਟੀ 'ਚ ਵਧੀਆ ਖਾਦ ਪਾਈ, ਤਾਂ ਉਸ ਤਰੀਕੇ ਨਾਲ ਫਿਰ ਉਹਨਾਂ ਨੇ ਉੱਥੇ ਸਬਜ਼ੀਆਂ ਵਗੈਰਾ, ਫੁੱਲ ਲਾਉਣੇ ਸ਼ੁਰੂ ਕਰ ਦਿੱਤੇ, ਠੀਕ ਹੈ। ਅਤੇ ਫਿਰ ਉਹਨਾਂ ਨੇ ਕਿਤਾਬਾਂ ਪੜ੍ਹੀਆਂ ਅਤੇ ਕਿਸੇ ਨੇ ਕਿਹਾ ਵੀ ਇੱਕ ਅੰਗਰੇਜ਼ੀ ਰਸਾਲੇ ਵਿੱਚ ਕਿਹਾ ਸੀ, ਜਿਹੜੀ ਇਹ ਬਨਸਪਤੀ ਹੁੰਦੀ ਹੈ ਨਾ, ਬਨਸਪਤੀ ਕਿਹਨੂੰ ਕਹਿੰਦੇ ਆ? ਬਨਸਪਤੀ ਕਹਿੰਦੇ ਨੇ ਆ ਪੌਦਿਆਂ ਨੂੰ, ਠੀਕ ਆ। ਆਹ ਸਬਜ਼ੀਆਂ ਹੋ ਗਈਆਂ, ਪੌਦੇ ਹੋ ਗਏ, ਇਹ ਸਾਰੀ ਕੀ ਆ? ਬਨਸਪਤੀ। ਕਹਿੰਦੇ ਇਹ ਵੀ ਇਨਸਾਨਾਂ ਵਾਂਗੂ ਮਹਿਸੂਸ ਕਰਦੀ ਆ। ਕਹਿੰਦੇ ਜਿਹੜੇ ਅਮਰੀਕਾ ਦੇ ਵਿੱਚ ਲੋਕ ਨੇ ਨਾ, ਉਹ ਤਾਂ ਕਹਿੰਦੇ ਆਪਣੇ ਪੌਦਿਆਂ ਨਾਲ ਗੱਲਾਂ ਵੀ ਕਰਦੇ ਨੇ, ਬੜੇ ਖੁਸ਼ ਹੁੰਦੇ ਨੇ। ਅਤੇ ਸਾਡੇ ਕਹਿੰਦੇ ਦੋਨੋਂ ਬੱਚੇ ਜਿਹੜੇ ਆ, ਉਹ ਵੀ ਕਹਿੰਦੇ ਸਵੇਰੇ ਉੱਠਣ ਸਾਰ ਪੌਦੇ ਨਾਲ ਗੱਲਾਂ ਕਰਦੇ ਨੇ, ਦੇਖਦੇ ਨੇ ਵੀ ਅੱਜ ਕਿਹੜੇ ਪੌਦੇ ਤੋਂ ਕੀ ਉਤਰਨਾ, ਕਿਹੜੀ ਸਬਜ਼ੀ ਉਤਰਨੀ ਹੈ, ਠੀਕ ਹੈ। ਚਲੋ, ਇਸ ਤਰੀਕੇ ਨਾਲ ਉਹਨਾਂ ਦੀ ਜਾਣੀ ਕਲੋਨੀ ਵਿੱਚ ਛੱਤ ਦੇ ਉੱਤੇ ਬਗੀਚੇ ਦੀ ਬੜੀ ਚਰਚਾ ਹੋਣੀ ਸ਼ੁਰੂ ਹੋ ਗਈ। ਬੜੀਆਂ ਸੋਹਣੀਆਂ ਸਬਜ਼ੀਆਂ, ਫੁੱਲਾਂ ਦੀਆਂ ਕਿਆਰੀਆਂ ਸੋਹਣੀਆਂ ਲੱਗਣ ਲੱਗ ਪਈਆਂ, ਠੀਕ ਆ। ਅਤੇ ਇਸ ਤਰੀਕੇ ਨਾਲ ਉਹ ਉਹਨਾਂ ਦੀ ਜਿਹੜੀ ਕਲੋਨੀ ਦੇ ਵਿੱਚ ਉਹਨਾਂ ਦੀ ਜਿਹੜੀ ਬਗੀਚੀ ਆ, ਉਹ ਸਭ ਤੋਂ ਵਧੀਆ ਬਗੀਚੀ ਗਿਣੀ ਗਈ। ਅਤੇ ਸਿਆਲ ਵਿੱਚ ਜਦੋਂ ਗੁਲਦੌਦੀਆਂ ਦਾ ਮੁਕਾਬਲਾ ਹੋਇਆ ਤਾਂ ਸਾਡੇ ਉਹ ਉਹਨਾਂ ਦੇ ਬਗੀਚੇ ਵਿੱਚ ਗੁਲਦੌਦੀਆਂ ਨੂੰ ਇਨਾਮ ਮਿਲਿਆ। ਫਿਰ ਗੁਲਾਬ ਦੇ ਫੁੱਲ, ਭਾਂਤ ਭਾਂਤ ਦੇ ਗੁਲਾਬ ਦੇ ਫੁੱਲ ਸਰਬ ਭਾਰਤੀ ਮੁਕਾਬਲੇ ਵਿੱਚ ਤਾਂ ਵੀ ਉਹਨਾਂ ਨੂੰ ਗੁਲਾਬ ਦੇ ਫੁੱਲਾਂ ਨੂੰ ਕਈ ਇਨਾਮ ਮਿਲੇ, ਕੋਈ ਰੰਗ ਲਈ, ਕੋਈ ਖੁਸ਼ਬੂ ਲਈ, ਕੋਈ ਬਣਾਵਟ ਲਈ, ਠੀਕ ਆ। ਇਹ ਨਾ ਇਹ ਸਾਰੀਆਂ ਗੱਲਾਂ ਕਰਕੇ ਤਿ੍ਲੋਚਨ ਮਾਲੀ ਬੜਾ ਖੁਸ਼ ਹੋਇਆ, ਠੀਕ ਆ ਨਾ। ਆਪਦੇ ਦੋਸਤਾਂ ਨੂੰ ਲਿਆ ਕੇ ਦਿਖਾਉਂਦਾ ਅਤੇ ਹੌਲੀ ਹੌਲੀ ਫਿਰ ਉਹਨੂੰ ਐਂ ਲੱਗਣ ਲੱਗਿਆ ਵੀ ਜਿਵੇਂ ਇਹ ਚੀਜ਼ ਮੇਰੀ ਹੋਈ ਹੁੰਦੀ ਆ। ਆਪਣੇ ਮਾਲਕ ਨੂੰ ਕਹਿੰਦਾ ਵੀ ਸਾਹਿਬ, ਮੈਂ ਤਾਂ ਇਹ ਕਹਿਣਾ ਵਾਂ ਵੀ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜਿਹੜੇ ਆ ਵਾਧੂ ਦੇ ਫੁੱਲ ਨੇ, ਇਹ ਮੰਡੀ ਨਾ ਵੇਚ ਆਵਾਂ। ਕਹਿੰਦਾ ਮੇਰੀ ਤਨਖਾਹ ਦਾ ਵੀ ਬੋਝ ਤੁਹਾਡੇ 'ਤੇ ਨਹੀਂ ਪਊਗਾ, ਮਤਲਬ ਕਿ ਇਹ ਵੇਚ ਆਵਾਂਗੇ, ਉਹ ਵੀ ਪੈਸੇ ਆ ਜਾਣਗੇ ਆਪਣੇ ਕੋਲੇ। ਸਾ ਸਾਰੇ ਹੱਕੇ ਬੱਕੇ ਰਹਿ ਗਏ, ਉਹ ਦੋਵੇਂ ਤੀਵੀਂ ਆਦਮੀ ਹੱਕੇ ਬੱਕੇ ਰਹਿ ਗਏ ਵੀ ਹੈਂ, ਕਿਸੇ ਦਿਨ ਇਹ ਤਿ੍ਲੋਚਨ ਕੰਮ ਨਹੀਂ ਕਰਦਾ ਸੀ ਅਤੇ ਅੱਜ ਤੇ ਕਿੰਨਾ ਭੱਜ ਭੱਜ ਕੇ ਕੰਮ ਕਰਦਾ ਪਿਆ ਵਾ। ਕਿਉਂ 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 ਫਰਕ ਪਿਆ ਇਸ ਚੀਜ਼ ਦਾ? ਇਸ ਚੀਜ਼ ਨੂੰ ਤੁਸੀਂ ਪਾਠ ਦੇ ਵਿੱਚੋਂ ਮਹਿਸੂਸ ਕੀਤਾ, ਕਿਉਂ ਫਰਕ ਪਿਆ? ਫਰਕ ਇਸ ਕਰਕੇ ਪਿਆ ਕਿਉਂਕਿ ਪਹਿਲਾਂ ਉਹਦੇ 'ਤੇ ਕੰਮ ਥੋਪਿਆ ਗਿਆ ਸੀ, ਦੇਖਿਆ ਨਹੀਂ ਗਿਆ ਸੀ ਕਿ ਉਹਦੀਆਂ ਉਸ ਕੰਮ ਦੇ ਪ੍ਰਤੀ ਸਾਰੀਆਂ ਜ਼ਰੂਰਤਾਂ ਜੋ ਉਹਨੂੰ ਚਾਹੀਦੇ ਨੇ, ਉਹ ਸਾਰੀਆਂ ਚੀਜ਼ਾਂ ਉਹਨੂੰ ਦਿੱਤੀਆਂ ਆਪਾਂ, ਸਾਰੀ ਸਹੂਲਤ ਜੋ ਉਹਨੂੰ ਚਾਹੀਦੀ ਆ, ਜੋ ਅਸੀਂ ਚਾਹੁੰਦੇ ਆ, ਉਹਦੇ ਲਈ ਉਹਨੂੰ ਦਿੱਤਾ, ਪਾਣੀ ਦਿੱਤਾ, ਖਾਦ ਦਿੱਤੀ ਆ, ਠੀਕ ਆ, ਹੋਰ ਜਿਹੜੀ ਵੀ ਚੀਜ਼ ਦੀ ਉਹਨੂੰ ਲੋੜ ਸੀ, ਮਿੱਟੀ, ਕੀ ਉਹ ਸਾਰਾ ਕੁਛ ਅਸੀਂ ਦਿੱਤਾ।
ਪਨੀਰੀ ਵਧੀਆ ਚੀਜ਼ ਲਿਆ ਕੇ ਦਿੱਤੀ? ਨਹੀਂ। ਪਰ ਜਦੋਂ ਅਸੀਂ ਉਹਨਾਂ ਦੇ ਉਸ ਦੇ ਨਾਲ, ਮਾਲੀ ਦੇ ਨਾਲ ਆਪ ਡੂੰਘਾਈ ਦੇ ਵਿੱਚ ਜਾ ਕੇ ਉਹਦੇ ਨਾਲ ਚੱਲੇ, ਆਪ ਘੋਖ ਕੀਤੀ ਵੀ ਹਾਂ ਵਾਕਈ ਇਹਨੂੰ ਪਾਣੀ ਪਾਣੀ ਨਹੀਂ ਮਿਲਿਆ, ਇਹਨੂੰ ਮਿੱਟੀ ਨਹੀਂ ਵਧੀਆ ਮਿਲੀ, ਇਹਨੂੰ ਖਾਦ ਨਹੀਂ ਵਧੀਆ ਮਿਲੀ, ਇਹਨੂੰ ਪਨੀਰੀ ਨਹੀਂ ਵਧੀਆ ਮਿਲੀ। ਜਦੋਂ ਉਹਨਾਂ ਨੇ ਆਪ ਦੋਵੇਂ ਤੀਵੀਂ ਆਦਮੀ ਨੇ ਅੱਗੇ ਹੋ ਕੇ ਕੰਮ ਕੀਤਾ ਤਾਂ ਤਰਲੋਚਨ ਮਾਲੀ ਜਿਹੜਾ ਹੈਗਾ ਵਾ, ਉਹਨੇ ਵੀ ਉਸ ਤੋਂ ਬਾਅਦ ਕੀ ਕੰਮ ਕਰਨਾ ਸ਼ੁਰੂ ਕਰ ਦਿੱਤਾ, ਠੀਕ ਹੈ ਨਾ? ਇਸ ਤਰੀਕੇ ਦੇ ਨਾਲ ਤਾਂ ਉਹਦਾ ਕੱਦ ਉਦੋਂ ਵੀ ਉੱਚਾ ਹੋ ਗਿਆ। ਹੁਣ ਤਰਲੋਚਨ ਦਾ ਕੱਦ ਉੱਚਾ ਹੋਣ ਦਾ ਮਤਲਬ ਇਹ ਹੈਗਾ, ਇਹ ਨਹੀਂ ਹੈਗਾ ਕਿ ਪਹਿਲਾਂ ਉਹਦਾ ਕੱਦ ਚਾਰ ਫੁੱਟ ਸੀ, ਪੰਜ ਹੋ ਗਿਆ, ਫਿਰ ਛੇ ਹੋ ਗਿਆ, ਨਹੀਂ। ਇਹਦਾ ਮਤਲਬ ਇਹ ਹੈ ਕਿ ਉਹਨੂੰ ਹੌਸਲਾ ਹੋ ਗਿਆ ਵੀ ਮੇਰੇ ਨਾਲ ਮੇਰਾ ਮਾਲਕ ਜਿਹੜਾ ਹੈਗਾ ਉਹ ਨਾਲ ਆ, ਦੋਵੇਂ ਤੀਵੀਂ ਆਦਮੀ, ਤੇ ਉਹਨੂੰ ਆਪਣੇ ਆਪ ਦੇ ਵਿੱਚ ਮਾਣ ਜ਼ਿਆਦਾ ਮਹਿਸੂਸ ਹੋਣ ਲੱਗ ਪਿਆ, ਉਹ ਵੱਧ ਕੰਮ ਕਰਨ ਲੱਗ ਪਿਆ, ਠੀਕ ਹੈ। ਹੁਣ ਆਪਾਂ ਇਹਦੇ ਪ੍ਰਸ਼ਨ ਦੇਖੀਏ। ਪਹਿਲਾ ਪ੍ਰਸ਼ਨ, ਲੇਖਕ ਮਾਲੀ ਤਰਲੋਚਨ ਤੋਂ ਕਿਉਂ ਦੁਖੀ ਸੀ? ਕਿਉਂਕਿ ਉਹ ਮਨ ਲਾ ਕੇ ਕੰਮ ਨਹੀਂ ਕਰਦਾ ਸੀ। ਲੇਖਕ ਦੇ ਘਰ ਦਾ ਲਾਣ ਹਮੇਸ਼ਾ ਝੁਲਸਿਆ ਰਹਿਣ ਦੇ ਕੀ ਕਾਰਨ ਸੀ? ਪਾਣੀ ਦੀ ਘਾਟ ਸੀ। ਦੂਸਰਾ, ਮਨ ਲਾ ਕੇ ਕੰਮ ਵੀ ਨਹੀਂ ਕਰਦਾ ਸੀ। ਲੇਖਕ ਦਾ ਬਗੀਚਾ ਕਿਉਂ ਟਹਿਕਣ ਲੱਗ ਪਿਆ? ਕਿਉਂਕਿ ਵਧੀਆ ਖਾਦ ਮਿਲ ਗਈ, ਵਧੀਆ ਮਿੱਟੀ ਮਿਲ ਗਈ, ਪਾਣੀ ਦੀ ਘਾਟ ਪੂਰੀ ਹੋ ਗਈ, ਪਤੀ ਪਤਨੀ ਆਪ ਨਾਲ ਉਹਦੀ ਦੇਖਭਾਲ ਕਰਨ ਲੱਗ ਗਏ ਹਨ। ਲੇਖਕ ਨੇ ਛੱਤ ਉੱਤੇ ਬਗੀਚਾ ਕਿਉਂ ਬਣਾਇਆ? ਕਿਉਂਕਿ ਨੀਚੇ ਤਾਂ ਥਾਂ ਘੱਟ ਸੀ, ਮਿੱਟੀ ਵੀ ਖਰਾਬ ਸੀ। ਫਿਰ ਕਿਸੇ ਦੋਸਤ ਨੇ ਸਲਾਹ ਦਿੱਤੀ, ਉਹਨੇ ਕੋਠੇ ਦੇ ਫਰਸ਼ ਨੂੰ ਪੁੱਟ ਕੇ ਉਹਦੇ ਲੁੱਕ ਪਵਾ ਕੇ ਤੇ ਫਿਰ ਮਿੱਟੀ ਦੀ ਤਹਿ ਵਿਛਾ ਦਿੱਤੀ। ਲੇਖਕ ਨੇ ਛੱਤ ਉੱਤੇ ਲਾਈ ਬਗੀਚੇ ਵਿੱਚ ਕੀ ਕੀ ਲਾਇਆ? ਘਾਹ, ਸਬਜ਼ੀਆਂ, ਫੁੱਲਾਂ ਦੇ ਪੌਦੇ। ਲੇਖਕ ਦੇ ਬੱਚਿਆਂ ਨੇ ਅੰਗਰੇਜ਼ੀ ਦੇ ਰਸਾਲੇ ਵਿੱਚ ਕੀ ਪੜ੍ਹਿਆ ਸੀ? ਕਿ ਬਨਸਪਤੀ ਵਿੱਚ ਵੀ ਇਨਸਾਨਾਂ ਵਾਂਗ ਜਾਨ ਹੁੰਦੀ ਹੈ ਤੇ ਜਿਹੜੇ ਅਮਰੀਕਾ ਵਿੱਚ ਲੋਕ ਨੇ ਉਹ ਆਪਣੇ ਘਰ ਵਿੱਚ ਲਾਏ ਪੌਦੇ ਨਾਲ ਗੱਲਾਂ ਵੀ ਕਰਦੇ ਆ। ਤਰਲੋਚਨ ਮਾਲੀ ਹੁਣ ਖੁਸ਼ ਕਿਉਂ ਸੀ? ਉਹਨੇ ਲੇਖਕ ਨੂੰ ਕੀ ਸਲਾਹ ਦਿੱਤੀ? ਕਿਉਂਕਿ ਬਗੀਚੀ ਨੂੰ ਕਈ ਇਨਾਮ ਮਿਲੇ। ਉਹਨੇ ਫਿਰ ਲੇਖਕ ਨੂੰ ਸਲਾਹ ਦਿੱਤੀ ਕਿ ਉਹ ਜਿਹੜੇ ਵਾਧੂ ਫੁੱਲ ਨੇ ਵੀ ਉਹ ਮੰਡੀ ਵਿੱਚ ਵੇਚ ਆਇਆ ਕਰੂਗਾ। ਵਧੀਆ ਸਲਾਹ ਸੀ, ਠੀਕ ਹੈ। ਹੁਣ ਨਾ ਇਸ ਪਾਠ ਵਿੱਚ ਆਪਾਂ ਪਹਿਲਾਂ ਵਾਕ ਦੇਖੀਏ। ਕਿੱਲਤ, ਕਿੱਲਤ ਹੁੰਦੀ ਹੈ ਘਾਟ। ਪਾਣੀ ਦੀ ਕਿੱਲਤ ਕਰਕੇ ਬਗੀਚੇ ਵਿੱਚ ਰੌਣਕ ਘੱਟ ਸੀ। ਬਾਗਬਾਨੀ, ਤਰਲੋਚਨ ਬਾਗਬਾਨੀ ਦਾ ਕੰਮ ਕਰਦਾ ਸੀ। ਫਿਰ ਆ ਜਾਂਦਾ ਮਾਹਰ, ਲੇਖਕ ਇੱਕ ਮਾਹਰ ਦੀ ਤਰ੍ਹਾਂ ਬਗੀਚੇ ਵਿੱਚ ਕੰਮ ਕਰਨ ਲੱਗਾ। ਵੰਨ ਸਵੰਨੇ, ਬਗੀਚੇ ਵਿੱਚ ਵੰਨ ਸਵੰਨੇ ਫੁੱਲ ਸਨ। ਕਾਰਗੁਜ਼ਾਰੀ, ਤਰਲੋਚਨ ਦੀ ਕਾਰਗੁਜ਼ਾਰੀ ਵਧੀਆ ਸੀ। ਤਾਜ਼ਾ ਦਮ, ਉਹ ਤਾਜ਼ਾ ਦਮ ਹੋਣ ਲਈ ਦੁੱਧ ਪੀਂਦਾ। ਸਿਫਤਾਂ, ਸਾਰੇ ਹੀ ਤਰਲੋਚਨ ਦੇ ਕੰਮ ਦੀਆਂ ਸਿਫਤਾਂ ਕਰਦੇ, ਠੀਕ ਹੈ।
ਇੱਕ ਆ ਜਾਂਦਾ ਸਾਡੇ ਕੋਲੇ ਵਿਰੋਧੀ ਸ਼ਬਦ। ਵਿਰੋਧੀ, ਠਿਗਣਾ। ਠਿਗਣਾ ਹੁੰਦਾ ਲੰਮਾ। ਦੋਸਤ, ਦੁਸ਼ਮਣ, ਦਿਨ, ਰਾਤ, ਸਵੇਰ, ਸ਼ਾਮ, ਸਿਆਲ, ਜਿਹਨੂੰ ਸਰਦੀ ਕਹਿ ਦਿੰਦੇ ਆ, ਗਰਮੀ, ਵੱਡਾ, ਛੋਟਾ, ਮੋਕਲਾ, ਤੰਗ। ਮੋਕਲਾ ਹੁੰਦਾ ਖੁੱਲਾ, ਤੇ ਉਹਦਾ ਵਿਰੋਧੀ ਕੀ ਬਣ ਗਿਆ? ਤੰਗ। ਇੱਕ ਤਾਂ ਠਿਗਣਾ ਆ ਗਿਆ, ਠਿਗਣਾ ਛੋਟੇ ਕੱਦ ਵਾਲਾ, ਇੱਕ ਹੁੰਦਾ ਲੰਮਾ। ਇੱਕ ਮੋਕਲਾ, ਮੋਕਲਾ ਹੁੰਦਾ ਖੁੱਲਾ, ਉਹਦਾ ਵਿਰੋਧੀ ਆ ਗਿਆ ਤੰਗ। ਇੱਕ ਹੁੰਦਾ ਸਿਆਲ, ਸਿਆਲ ਦਾ ਮਤਲਬ ਹੁੰਦਾ ਸਰਦੀ, ਉਹਦਾ ਵਿਰੋਧੀ ਆ ਗਿਆ ਗਰਮੀ।